ਆਪਾ ਕਬ ਨ ਜਨਾਵੋ ਕਾਕੋ।
ਆਪਣੇ ਆਪ ਨੂੰ ਸਾਧ ਸੰਗਤ ਜੀ ਕਦੇ ਵੀ ਕਿਸੇ ਦੇ ਸਨਮੁਖ ਜਣਾਉਣਾ ਨਾ ਕਰੀਏ, ਮੈਂ ਇੰਨੇ ਪਾਠ ਕੀਤੇ ਨੇ, ਮੈਂ ਇੰਨਾ ਨਿਤਨੇਮ ਕਰਦਾ, ਮੈਂ ਇੰਨੇ ਵਜੇ ਉੱਠਦਾ, ਮੇਰਾ ਇੰਨਾ ਸਿਮਰਨ ਹੈ, ਮੈਂ ਇੰਨੀ ਮਰਿਆਦਾ ਰੱਖਦਾ, ਮੈਂ ਇੰਨਾ ਸੁੱਚਮ ਰੱਖਦਾ। ਕਦੀ ਵੀ ਆਪਣੇ ਮੂੰਹੋਂ ਕਿਸੇ ਨੂੰ ਦੱਸੋ ਨਾ, ਕਿਸੇ ਨੂੰ ਇਹ ਸ਼ੋਅ ਆਫ ਨਾ ਹੋਣ ਦਿਓ, ਕਿਸੇ ਨੂੰ ਸਾਹਮਣੇ ਪਤਾ ਨਾ ਲੱਗਣ ਦਿਓ। ਘਰ ਪਰਿਵਾਰ ਵਿੱਚ ਪਤਨੀ ਨੂੰ ਨਾ ਪਤਾ ਹੋਵੇ ਪਤੀ ਦਾ ਨਿਤਨੇਮ ਕਿੰਨਾ ਹੈ। ਇੰਨਾ ਸਾਧ ਸੰਗਤ ਜੀ ਇਸ ਤੇ ਪਰਦਾ ਹੋਣਾ ਚਾਹੀਦਾ। ਸਿਆਣੇ ਆਖਦੇ ਨੇ, ਭੋਜਨ ਭਜਨ ਔਰ ਨਾਰੀ ਤੀਨੋ ਪਰਦੇ ਕੇ ਅਧਿਕਾਰੀ। ਜਿਹੜਾ ਭੋਜਨ ਕਰਨਾ ਹੈ ਉਹ ਵੀ ਪਰਦੇ 'ਚ ਕਰੋ, ਜਿਹੜਾ ਭਜਨ ਕਰਨਾ ਹੈ, ਸਿਮਰਨ ਕਰਨਾ ਹੈ, ਇਹ ਵੀ ਪਰਦੇ ਵਿੱਚ ਹੀ ਹੋਵੇ। ਕਦੀ ਵੀ ਇਹਨੂੰ ਦੱਸੀਏ ਨਾ, ਕਦੀ ਵੀ ਆਪਣੇ ਮੂੰਹੋਂ ਇਹ ਨਾ ਦੱਸੀਏ, ਅੱਜ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਮੈਨੂੰ ਸੁਪਨੇ 'ਚ ਦਰਸ਼ਨ ਹੋਏ, ਅੱਜ ਮੈਨੂੰ ਬੜਾ ਆਨੰਦ ਆਇਆ, ਅੱਜ ਬੜਾ ਕੀਰਤਨ 'ਚ ਮਨ ਲੱਗਾ। ਭਾਈ, ਤੈਨੂੰ ਕੀਰਤਨ 'ਚ ਆਨੰਦ ਆਇਆ, ਤੈਨੂੰ ਦੱਸਣ ਦੀ ਲੋੜ ਕੀ ਹੈ? ਕੀ ਗੱਲ, ਇੱਕ ਦੋ ਛਿੱਟੇ ਪਏ ਨੇ ਕਿਰਪਾ ਦੇ, ਸਾਂਭੇ ਨਹੀਂ ਜਾ ਰਿਹਾ? ਇਹਨੂੰ ਕਹਿੰਦੇ ਨੇ ਉਲਟੀਆਂ ਕਰਨੀਆਂ, ਵੋਮਿਟਿੰਗ ਕਰਨੀ ਹੈ। ਜੇ ਕੋਈ ਚੀਜ਼ ਨਾ ਪਚੇ ਨਾ, ਤੇ ਬੰਦਾ ਕੀ ਕਰਦਾ ਫਿਰ? ਉਹ ਢਿੱਡ ਕੀ ਕਰਦਾ ਹੈ? ਬਾਹਰ ਨੂੰ ਸੁੱਟਦਾ ਹੈ। ਉਹ ਚੀਜ਼ਾਂ ਜਿਹੜੀਆਂ ਨਾ ਪਚੀਆਂ ਹੋਣ, ਫਿਰ ਢਿੱਡ ਉਹਨੂੰ, ਸਰੀਰ ਨੂੰ ਬਾਹਰ ਨੂੰ ਉਗਲੱਛ ਦਿੰਦਾ ਹੈ, ਬਾਹਰ ਕੱਢ ਦਿੰਦਾ ਹੈ। ਜਿਹੜੀ ਚੀਜ਼ ਮੂੰਹੋਂ ਦੱਸ ਦਿੱਤੀ ਲੋਕਾਂ ਨੂੰ, ਮੈਂ ਇੰਨਾ ਨਿਤਨੇਮ ਕੀਤਾ, ਸਮਝ ਲਓ ਉਹ ਚੀਜ਼ ਪਚੀ ਨਹੀਂ। ਜਿਹੜੀ ਚੀਜ਼ ਤੁਹਾਨੂੰ ਲੋਕਾਂ ਨੇ ਦੱਸ ਦਿੱਤੀ ਕਿ ਮੈਨੂੰ ਅੱਜ ਆਹ ਸਿਮਰਨ ਹੋਇਆ, ਮੈਂਨੇ ਇੰਨਾ ਨਿਤਨੇਮ ਕੀਤਾ, ਮੈਂ ਇੰਨੇ ਪਾਠ ਕਰਦਾ, ਸਮਝ ਲਓ ਭਾਈ ਇਹਦਾ ਡਾਈਜੈਸ਼ਨ ਖਰਾਬ ਹੈ। ਭਾਈ ਤੂੰ ਜਾ, ਜਾ ਕੇ ਭਾਂਡੇ ਮਾਂਜ, ਜੋੜੇ ਝਾੜ, ਨੱਕ ਰਗੜ, ਐਵੇਂ ਉਲਟੀਆਂ ਨਾ ਕਰ, ਐਵੇਂ ਲੋਕਾਂ ਨੂੰ ਨਾ ਦੱਸਦਾ ਫਿਰ, ਮੈਂ ਇੰਨਾ ਨਿਤਨੇਮ ਕਰਦਾ, ਮੈਂ ਇੰਨਾ ਪਾਠ ਕਰਦਾ, ਮੈਂ ਇੰਨਾ ਸਿਮਰਨ ਕਰਦਾ, ਮੈਂ ਇੰਨੀ ਬਾਣੀ ਪੜ੍ਹਦਾ। ਮਹਾਰਾਜ ਆਖਦੇ ਨੇ, ਲੋਕ ਪਤੀਣੇ ਕਛੂ ਨਾ ਹੋਵੇ, ਨਾਹੀ ਰਾਮ ਇਆਣਾ। ਲੋਕਾਂ ਨੂੰ ਖੁਸ਼ ਕਰਨ ਦੇ ਨਾਲ ਰੱਬ ਖੁਸ਼ ਨਹੀਂ ਜੇ ਹੁੰਦਾ। ਜੇ ਅਸੀਂ ਇਹ ਕਹਿ ਰਹੇ ਹਾਂ ਲੋਕਾਂ ਨੂੰ, ਮੈਂ ਇੰਨਾ ਨਿਤਨੇਮ ਕਰਦਾ, ਮੈਂ ਇੰਨੀ ਬਾਣੀ ਪੜ੍ਹਦਾ, ਇਹਦਾ ਮਤਲਬ ਅਸੀਂ ਚਾਹੁੰਦੇ ਹਾਂ ਕਿ ਸਾਡਾ ਪ੍ਰਭਾਵ ਲੋਕਾਂ ਤੇ ਪਵੇ। ਲੋਕਾਂ ਤੇ ਪ੍ਰਭਾਵ ਪੈਣ ਦੇ ਨਾਲ ਕੱਖ ਨਹੀਂ ਜੇ ਹੋਣਾ। ਲੋਕ ਅੱਜ ਕੁਝ ਕਹਿੰਦੇ ਨੇ, ਕੱਲ੍ਹ ਨੂੰ ਮਾੜਾ ਜਿਹਾ ਔਗੁਣ ਦਿਸ ਪਵੇ, ਕਹਿੰਦੇ ਲੈ ਵੱਡਾ ਸੰਤ ਬਣਿਆ ਫਿਰਦਾ ਸੀਗਾ। ਇੱਕ ਮਿੰਟ 'ਚ ਤੈਨੂੰ ਥੱਲੇ ਸੁੱਟ ਦੇਣਗੇ, ਇੱਕ ਮਿੰਟ 'ਚ ਤਾਂਹ ਚਾੜ੍ਹ ਦਿੰਦੇ ਨੇ। ਇਸ ਕਰਕੇ ਜੇ ਸਟੇਬਲ ਹੋਣਾ ਹੈ, ਸਦੀਵੀ ਮਨ ਨੂੰ ਟਿਕਾਉਣਾ ਹੈ, ਅਵਸਥਾ ਪ੍ਰਾਪਤ ਕਰਨੀ ਹੈ, ਕਦੀ ਵੀ ਮੂੰਹੋਂ ਦੱਸੇ ਨਾ, ਢੱਕਣ ਬੰਦ ਕਰਕੇ ਰੱਖੇ, ਐ ਪੈਕ ਕਰਕੇ ਰੱਖੇ, ਦੱਸੇ ਨਾ ਕਿਸੇ ਨੂੰ। ਦੱਸਣ ਦੇ ਨਾਲ ਸਾਧ ਸੰਗਤ ਜੀ ਸਿਮਰਨ ਟੁੱਟ ਜਾਂਦਾ ਹੈ, ਦੱਸਣ ਦੇ ਨਾਲ ਨਿਤਨੇਮ ਛੁੱਟ ਜਾਂਦਾ ਹੈ, ਦੱਸਣ ਦੇ ਨਾਲ ਅੰਮ੍ਰਿਤ ਵੇਲੇ ਉੱਠਣਾ ਔਖਾ ਹੋ ਜਾਂਦਾ ਹੈ। ਇਸ ਕਰਕੇ ਕਦੀ ਵੀ ਦੱਸੋ ਨਾ ਤੁਹਾਡਾ ਨਿਤਨੇਮ ਕੀ ਹੈ।